ਸਾਵਣ ਦੇ ਮਹੀਨੇ 'ਚ ਇਹਨਾਂ ਤਿੰਨ ਰਾਸ਼ੀਆਂ ਤੇ ਅਤਿਅੰਤ ਭਗਵਾਨ ਸ਼ਿਵ ਅਤੇ ਮਾਤਾ ਲਕਸ਼ਮੀ ਜੀ ਦੀ ਹੋਵੇਗੀ ਅਪਾਰ ਕਿਰਪਾ ਤੇ ਧਨ ਵਿੱਚ ਲਾਭ ਹੀ ਲਾਭ ਹੋਵੇਗਾ। ਯਾਦ ਰੱਖਣਾ, ਇਹ ਉਪਾਅ ਵੀਡੀਓ ਵਿੱਚ ਦੱਸੇ ਨੁਸਖੇ ਮੁਤਾਬਕ ਹੀ ਕਰਨਾ ਹੈ ਜੀ। ਇਹ ਉਪਾਅ ਸਿਰਫ ਉਹੀ ਕਰਨ ਜਿਹੜੀਆਂ ਰਾਸ਼ੀਆਂ ਬਾਰੇ ਇਸ ਵੀਡੀਓ ਵਿੱਚ ਦੱਸਿਆ ਗਿਆ ਹੈ ਜੀ, ਕਿਉਂਕਿ ਇਹਨਾਂ ਸਾਰੀਆਂ ਕੁਝ ਰਾਸ਼ੀਆਂ ਵਿੱਚੋਂ ਮਹਾਦੇਵ ਨੂੰ ਇਹ ਰਾਸ਼ੀਆਂ ਬਹੁਤ ਹੀ ਪਿਆਰੀਆਂ ਲੱਗਦੀਆਂ ਹਨ, ਜਿਨ੍ਹਾਂ ਨੂੰ ਦੇਵਤਿਆਂ ਦਾ ਦੇਵਤਾ ਮਹਾਦੇਵ ਵੀ ਕਿਹਾ ਜਾਂਦਾ ਹੈ। ਤੇ ਆਓ ਜਾਣਦੇ ਹਾਂ ਕਿ ਇਸ ਸਾਵਣ ਦੇ ਮਹੀਨੇ 'ਚ ਕਿਹੜੀਆਂ ਰਾਸ਼ੀਆਂ ਨੂੰ ਬਹੁਤ ਹੀ ਖਾਸ ਲਾਭ ਹੋਣ ਵਾਲਾ ਹੈ। ਇਹਨਾਂ ਰਾਸ਼ੀਆਂ ਤੇ ਹੋਵੇਗੀ ਅਪਾਰ ਬਖਸ਼ਿਸ਼ ਕਿਰਪਾ। ਆਓ ਜਾਣਦੇ ਹਾਂ। ਇਸ ਤੋਂ ਪਹਿਲਾਂ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜਾਣਦੇ ਹਾਂ ਉਹ ਕਿਹੜੀਆਂ ਰਾਸ਼ੀਆਂ ਹਨ ਤੇ ਆਓ ਫਿਰ ਮਹਾਦੇਵ ਜੀ ਦੀ ਕਿਰਪਾ ਬਣਾਈ ਰੱਖਣ ਲਈ ਸਾਵਣ ਦੇ ਮਹੀਨੇ ਵਿੱਚ ਇਹਨਾਂ ਰਾਸ਼ੀਆਂ ਨੂੰ ਕੀ ਕੁਝ ਕਰਨਾ ਚਾਹੀਦਾ ਹੈ ਜਿਹਦੇ ਨਾਲ ਅਤਿਅੰਤ ਧਨ ਵਰਖਾ ਹੋਵੇ। ਯਾਦ ਰੱਖਣਾ ਦੋਸਤੋ, ਚੱਲਦੀ ਵੀਡੀਓ ਵਿੱਚ ਕਮੈਂਟਾਂ 'ਚ ਹਰ ਹਰ ਮਹਾਦੇਵ ਤੇ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ ਜੀ। ਨੰਬਰ 1, ਕਰਕ ਰਾਸ਼ੀ। ਕਰਕ ਰਾਸ਼ੀ ਤੇ ਕਰਕ ਰਾਸ਼ੀ ਦਾ ਚਿੰਨ੍ਹ ਚੰਦਰਮਾ ਨੂੰ ਕਰਕ ਦਾ ਦੇਵਤਾ ਮੰਨਿਆ ਜਾਂਦਾ ਹੈ ਅਤੇ ਪੂਜਾ ਦੇ ਯੋਗ ਦੇਵਤਾ ਭਗਵਾਨ ਸ਼ਿਵ ਜੀ ਹਨ। ਇਸ ਕਰਕ ਰਾਸ਼ੀ ਦੇ ਲੋਕਾਂ ਨੂੰ ਵੀ ਸਾਵਣ ਦੇ ਮਹੀਨੇ 'ਚ ਮਹਾਦੇਵ ਜੀ ਦਾ ਪੂਰਨ ਅਸ਼ੀਰਵਾਦ ਮਿਲਣ ਵਾਲਾ ਹੈ। ਇਸ ਸਮੇਂ ਦੌਰਾਨ ਤੁਹਾਡੇ ਲਈ ਜੀਵਨ ਵਿੱਚ ਤਰੱਕੀ ਦੀਆਂ ਸੰਭਾਵਨਾ ਵੀ ਬਣਨ ਜਾ ਰਹੀਆਂ ਹਨ। ਅਜਿਹੀ ਸਥਿਤੀ ਵਿੱਚ ਕਰਕ ਰਾਸ਼ੀ ਦੇ ਲੋਕਾਂ ਨੂੰ ਸਾਉਣ ਦੇ ਮਹੀਨੇ ਵਿੱਚ ਦੁੱਧ ਨਾਲ ਸ਼ਿਵਲਿੰਗ ਦਾ ਅਭਿਸ਼ੇਕ ਜ਼ਰੂਰ ਕਰਨਾ ਚਾਹੀਦਾ ਹੈ ਜੀ। ਤੁਹਾਨੂੰ ਇਸ ਤੋਂ ਵਿਸ਼ੇਸ਼ ਲਾਭ ਪ੍ਰਾਪਤ ਹੋਣ ਵਾਲਾ ਤੇ ਧਨ ਦੀ ਵਰਖਾ ਵੀ ਹੋਵੇਗੀ। ਨੰਬਰ 2, ਮਕਰ ਰਾਸ਼ੀ। ਮਕਰ ਰਾਸ਼ੀ ਨੂੰ ਵੀ ਭਗਵਾਨ ਸ਼ਿਵ ਜੀ ਦੀਆਂ ਰਾਸ਼ੀਆਂ ਵਿੱਚੋਂ ਇੱਕ ਮਹੱਤਵਪੂਰਨ ਰਾਸ਼ੀ ਮੰਨਿਆ ਜਾਂਦਾ ਹੈ। ਇਸ ਲਈ ਇਸ ਰਾਸ਼ੀ ਦੇ ਮਾਲਕ ਗ੍ਰਹਿ ਸ਼ਨੀ ਭਗਵਾਨ ਜੀ ਹਨ ਅਤੇ ਨਿਆਂ ਦੇ ਦੇਵਤਾ ਸ਼ਨੀ ਦੇ ਅਰਾਧਿਆ ਦੇਵ ਭਗਵਾਨ ਸ਼ਿਵ ਸ਼ਨੀ ਦਾ ਪੂਰਨ ਯੋਗ ਦੇਵਤਾ ਹਨ। ਇਸ ਤੋਂ ਇਲਾਵਾ ਕਰਕ ਰਾਸ਼ੀ ਦੇ ਪੂਰਨ ਯੋਗ ਦੇਵਤਾ ਵੀ ਭਗਵਾਨ ਸ਼ਿਵ ਹੀ ਹਨ। ਇਸ ਕਾਰਨ ਮਕਰ ਰਾਸ਼ੀ ਦੇ ਲੋਕਾਂ ਨੂੰ ਵੀ ਭਗਵਾਨ ਸ਼ਿਵ ਜੀ ਤੋਂ ਅਪਾਰ ਬਾਖੂਬ ਕਿਰਪਾ ਮਿਲਦੀ ਹੈ। ਅਜਿਹੇ ਵਿੱਚ ਤੁਸੀਂ ਸਾਵਣ ਦੇ ਮਹੀਨੇ 'ਚ ਜਲ ਵਿੱਚ ਉੜਦ ਦੀ ਦਾਲ ਮਿਲਾ ਕੇ ਭਗਵਾਨ ਸ਼ਿਵ ਨੂੰ ਅਭਿਸ਼ੇਕ ਕਰਾਉਣਾ ਹੈ। ਇਸ ਨਾਲ ਤੁਹਾਨੂੰ ਲਾਭ ਹੀ ਲਾਭ ਹੋਵੇਗਾ। ਲਕਸ਼ਮੀ ਮਾਤਾ ਜੀ ਤੁਹਾਡੇ ਤੇ ਧਨ ਦੀ ਵਰਖਾ ਕਰੇਗੀ।
ਨੰਬਰ 3 ਕੁੰਭ। ਕੁੰਭ ਰਾਸ਼ੀ ਦੇ ਲੋਕਾਂ ਤੇ ਵੀ ਭਗਵਾਨ ਸ਼ਿਵ ਦੀ ਅਪਾਰ ਕਿਰਪਾ ਹੁੰਦੀ ਹੈ। ਇਸ ਰਾਸ਼ੀ ਦਾ ਸਵਾਮੀ ਵੀ ਸ਼ਨੀ ਦੇਵ ਹੈ। ਇਸ ਲਈ ਇਸ ਰਾਸ਼ੀ ਨੂੰ ਵੀ ਭਗਵਾਨ ਸ਼ਿਵ ਦੀ ਪਸੰਦੀਦਾ ਰਾਸ਼ੀ ਵਿੱਚੋਂ ਇੱਕ ਮੰਨਿਆ ਜਾਂਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਜੇਕਰ ਕੁੰਭ ਰਾਸ਼ੀ ਦੇ ਲੋਕ ਸਾਵਣ ਦੇ ਮਹੀਨੇ 'ਚ ਭਗਵਾਨ ਸ਼ਿਵ ਜੀ ਦੀ ਪੂਜਾ ਕਰਦੇ ਹਨ ਤਾਂ ਉਹਨਾਂ ਦੇ ਜੀਵਨ 'ਚ ਖੁਸ਼ਹਾਲੀ ਹੀ ਖੁਸ਼ਹਾਲੀ ਆ ਜਾਂਦੀ ਹੈ। ਅਜਿਹੀ ਸਥਿਤੀ ਵਿੱਚ ਸਾਵਣ ਦੇ ਮਹੀਨੇ ਕੁੰਭ ਰਾਸ਼ੀ ਵਾਲੇ ਲੋਕਾਂ ਨੂੰ ਘੜੇ ਵਿੱਚ ਜਲ ਪਾ ਕੇ ਕਾਲੇ ਤਿਲ ਮਿਲਾ ਕੇ ਮਹਾਦੇਵ ਜੀ ਦਾ ਅਭਿਸ਼ੇਕ ਕਰਨਾ ਚਾਹੀਦਾ ਹੈ ਤੇ ਸੋਮਵਾਰ ਵਾਲੇ ਦਿਨ ਮਹਾਦੇਵ ਜੀ ਨੂੰ ਗੁਲਾਬ ਦੇ ਫੁੱਲ ਅਰਪਣ ਕਰੋ, ਵਿਸ਼ੇਸ਼ ਲਾਭ ਪ੍ਰਾਪਤ ਹੁੰਦਾ ਹੈ ਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਮਾਇਆ ਦੀ ਵਰਖਾ ਵੀ ਕਰ ਦਿੰਦੀ ਹੈ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਲਾਈਕ ਕਰਨਾ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ ਤੇ ਹਰ ਹਰ ਮਹਾਦੇਵ।